ਸਰ ਨੇ ਹਲੇ ਗੁਰਪ੍ਰੀਤ ਘੁੱਗੀ ਦੀ ਗੱਲ ਕੀਤੀ ਤੇ ਮੈਂ ਤੁਹਾਡਾ ਇੱਕ ਇੰਟਰਵਿਊ ਵੀ ਵੇਖ ਰਹੀ ਸੀ, ਤੁਹਾਡੀ ਜ਼ਿੰਦਗੀ ਵਿੱਚ ਉਹਨਾਂ ਦਾ ਇੱਕ ਖਾਸ ਯੋਗਦਾਨ ਵੀ ਹੈ, ਥੋੜਾ ਜਿਹਾ ਉਹਦੇ ਬਾਰੇ।
ਮੈਂ ਥੋੜਾ ਜਿਹਾ ਕੀ, ਜਿੰਨਾ ਮਰਜ਼ੀ ਬੁਲਵਾ ਲਓ ਜੀ, ਪਰ ਮੈਂ ਕਿਹਾ ਮੈਂ ਤਾਂ ਕਿੰਨੀ ਵਾਰ ਬੋਲ ਚੁੱਕਿਆ, ਬਟ ਮੈਂ ਆਪਣੇ ਕਰੀਅਰ ਜਾਂ ਪਰਸਨਲ ਲਾਈਫ ਦੇ ਅੰਦਰ ਕਦੇ ਵੀ ਕੋਈ ਪ੍ਰੋਬਲਮ 'ਚ ਹੋਵਾਂ ਜਾਂ ਮੈਨੂੰ ਕਿਸੇ ਦੀ ਸਲਾਹ ਦੀ ਲੋੜ ਆ, ਤਾਂ ਗੁਰਪ੍ਰੀਤ ਘੁੱਗੀ ਭਾਜੀ ਉਹ ਪਹਿਲੇ ਬੰਦੇ ਆ ਜਿਨ੍ਹਾਂ ਕੋਲ ਮੈਂ ਜਾਂਦਾ। ਆਲ ਥਰੂ ਮਾਈ ਲਾਈਫ, ਚਾਹੇ ਮੇਰੀ ਕੋਈ ਪਰਸਨਲ ਪ੍ਰੋਬਲਮ ਆ, ਚਾਹੇ ਕੋਈ ਮੇਰੀ ਪ੍ਰੋਫੈਸ਼ਨਲ ਪ੍ਰੋਬਲਮ ਆ, ਉਹਨਾਂ ਨੇ ਮੇਰੀ ਹਮੇਸ਼ਾ ਹੈਲਪ ਕੀਤੀ ਹੈ, ਮੈਨੂੰ ਸਲਾਹ ਦਿੱਤੀ ਹੈ। ਤੇ ਮੇਰੇ ਕਰੀਅਰ ਦੀ ਸ਼ੁਰੂਆਤ ਦੇ ਅੰਦਰ ਵੀ ਜਦ ਮੈਂ ਐਕਟਰ ਤੋਂ ਡਾਇਰੈਕਟਰ ਬਣਿਆ, ਉਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਚਾਂਸ ਦਿੱਤਾ ਸੀ ਮੇਰੀ ਵਹੁਟੀ ਦਾ ਵਿਆਹ। ਉਸ ਤੋਂ ਬਾਅਦ ਵੀ ਜਦ ਇਹ ਕੈਰੀ ਔਨ ਜੱਟਾ ਬਣ ਰਹੀ ਸੀਗੀ, ਕੈਰੀ ਔਨ ਜੱਟਾ ਦੀ ਜਿਹੜੀ ਹੈਗੀ ਕਹਾਣੀ, ਸਕਰੀਨ ਪਲੇ, ਉਹ ਇਹਨਾਂ ਨੂੰ ਪਸੰਦ ਆਇਆ ਸੀ ਗਿੱਪੀ ਜੀ ਨੂੰ, ਬਟ ਮੈਨੂੰ ਡਾਇਰੈਕਟਰ ਨਹੀਂ ਲੈ ਰਹੇ ਸੀਗੇ। ਤੇ ਉਹ ਘੁੱਗੀ ਭਾਜੀ ਨੇ ਹੀ ਕਨਵਿੰਸ ਕੀਤਾ ਸੀ ਉਹਨਾਂ ਨੂੰ ਕਿ ਮੈਨੂੰ ਇੱਕ ਵਾਰ ਚਾਂਸ ਦੇ ਕੇ ਦੇਖੋ। ਤਾਂ ਘੁੱਗੀ ਭਾਜੀ ਦੀ ਕਹਿਣ ਤੇ ਜਾਂ ਪਿੱਛੇ ਪੈਣ ਤੇ ਗਿੱਪੀ ਭਾਜੀ ਮੰਨੇ ਸੀ ਮੈਨੂੰ ਡਾਇਰੈਕਟਰ ਲੈਣ ਲਈ, ਅਦਰਵਾਈਜ਼ ਮੈਨੂੰ ਡਾਇਰੈਕਟਰ ਨਹੀਂ ਲੈ ਰਹੇ ਸੀ, ਕਹਾਣੀ ਲੈ ਰਹੇ ਸੀ ਸਿਰਫ। ਤੇ ਸੋ ਤੁਸੀਂ ਦੇਖੋ ਵੀ ਮੇਰੀ ਜੋ ਵੀ ਥੋੜੀ ਬਹੁਤ ਜਿਹੜੀ ਵੀ ਜਿੰਨੀ ਵੀ ਜਰਨੀ ਹੈਗੀ ਐਜ਼ ਅ ਡਾਇਰੈਕਟਰ, ਉਹਦੇ ਅੰਦਰ ਮੇਜਰ ਮੇਜਰ ਕੰਟਰੀਬਿਊਸ਼ਨ ਘੁੱਗੀ ਭਾਜੀ ਦਾ।
ਤੇ ਹੁਣ ਜਦੋਂ ਤੁਸੀਂ ਬੈਠਦੇ ਹੋ around the table with Gippy Grewal also and discuss ਕਰਦੇ ਹੋ ਕਿ ਅੱਛਾ, ਉਸ ਟਾਈਮ ਵਿੱਚ ਐਜ਼ ਡਾਇਰੈਕਟਰ ਪਹਿਲਾਂ ਨਹੀਂ ਤੁਸੀਂ ਕਰ ਰਹੇ ਸੀ, ਤੇ ਉਹ ਕਿਵੇਂ ਦਾ ਫਿਰ ਕਨਵਰਸੇਸ਼ਨ ਕਰਦੇ ਹੋ?
ਦੇਖੋ, ਮੇਰਾ ਪਰਸਨਲ ਨੇਚਰ ਇਹ ਜਿਹਾ, ਮੈਂ ਅਨਈਜ਼ੀ ਕੁਐਸਚਨਸ ਪੁੱਛਦਾ ਨਹੀਂ ਜਿਹੜਾ ਕਿਸੇ ਨੂੰ ਅਨਈਜ਼ੀ ਕਰੇ। ਤਾਂ ਉਹ ਜਿਹੀ ਚੀਜ਼ ਆਪਾਂ ਕਿਉਂ, ਮਤਲਬ ਉਹਨਾਂ ਦੇ ਮਨ 'ਚ ਨੈਚੁਰਲੀ, ਦੇਖੋ, ਮੈਂ ਉਹਨਾਂ ਦੀ ਜਗ੍ਹਾ ਤੇ ਹੋਵਾਂ, ਮੈਂ ਵੀ ਮੈਨੂੰ ਆਪਣੇ ਆਪ ਨੂੰ ਮੈਂ ਡਾਇਰੈਕਟਰ ਨਾ ਲੈਂਦਾ, ਮੇਰੀ ਪਿਕਚਰ ਚੱਲੀ ਨਹੀਂ ਸੀਗੀ। ਇੱਥੇ ਸਾਰਾ ਕੁਝ ਡਿਪੈਂਡ ਕਰਦਾ ਤੁਸੀਂ ਕਿੰਨਾ ਕੁ ਚੱਲਦੇ ਹੋ, ਤੁਹਾਡੀ ਪਿਛਲਾ ਕੰਮ ਕਿੰਨਾ ਚੱਲਦਾ। ਇੱਥੇ ਤਾਂ ਫਿਲਮਾਂ ਤੇ ਡਿਪੈਂਡ ਕਰਦਾ ਫਰਾਈਡੇ ਟੂ ਫਰਾਈਡੇ, ਜਿਵੇਂ ਨਰੇਸ਼ ਜੀ ਕਹਿ ਰਹੇ ਸੀ ਵੀ ਭਾਵੇਂ ਮਹੀਨਾ ਵੱਧ ਲਾ ਕੇ ਸਕ੍ਰਿਪਟ ਅੱਛੀ ਲਿਖ ਲਓ, ਹੈ ਨਾ, ਉਹ ਜਿੱਥੇ ਤੁਹਾਨੂੰ ਕੌਨਫੀਡੈਂਸ ਨਹੀਂ, ਉਹ ਫਿਲਮ ਨਾ ਬਣਾਓ। ਸੋ ਇੱਥੇ ਬਹੁਤ ਕੁਝ ਡਿਪੈਂਡ ਕਰਦਾ ਤੁਹਾਡੀ ਪ੍ਰੀਵੀਅਸ ਫਿਲਮ ਤੇ। ਜਦ ਮੇਰੀ ਪਿਛਲੀ ਪਿਕਚਰ ਨਹੀਂ ਚੱਲੀ ਸੀ, ਉਹਨਾਂ ਨੂੰ ਵੀ ਨਹੀਂ ਆਪਾਂ ਦੋਸ਼ ਦਿੰਦੇ ਜੀ। ਮੈਂ ਉਹਨਾਂ ਦੀ ਜਗ੍ਹਾ ਤੇ ਹੁੰਦਾ, ਸ਼ਾਇਦ ਮੈਂ ਵੀ ਐਂ ਸੋਚਦਾ ਕਿ ਕੋਈ ਸਕਸੈਸਫੁਲ ਬੰਦੇ ਨਾਲ ਡਾਇਰੈਕਟਰ ਲੈ ਕੇ ਕੰਮ ਕੀਤਾ ਜਾਵੇ। ਸੋ ਇਹ ਬੜੀ ਨਾਰਮਲ ਸੋਚ ਆ, ਔਰ ਹੁਣ ਜੇ ਆਪਾਂ ਯਾਦ ਕਰਕੇ ਉਹਨਾਂ ਨੂੰ ਪੁੱਛੀਏ ਤਾਂ ਮੈਨੂੰ ਲੱਗਦਾ ਇਹ
ਨਹੀਂ, ਕਦੇ ਉਹਨਾਂ ਨੇ, ਸੌਰੀ ਮੈਂ ਤੁਹਾਡੀ ਗੱਲ ਕੱਟ ਕਰੀ ਹਾਂ, ਕਦੇ ਉਹਨਾਂ ਨੇ ਕਿਹਾ ਹੋਵੇ ਕਿ ਮੈਂ ਤਾਂ ਸਹੀ ਡਿਸੀਜਨ ਲਾਈਕ ਲਿੱਤਾ ਹੁਣ?
ਦੇਖੋ, ਇਹ ਤਾਂ ਉਹਨਾਂ ਨੇ ਮੈਨੂੰ ਕਿਹਾ ਹੀ ਹੈ ਜੀ ਕਿ ਮੈਨੂੰ ਲੱਗਦਾ ਮੈਂ ਸਹੀ ਡਿਸੀਜਨ ਲਿਆ ਸੀ, ਇਹ ਤਾਂ ਕਈ ਵਾਰ ਕਹਿ ਚੁੱਕੇ ਨੇ।
ਸਰ ਨੇ ਹਲੇ ਗੁਰਪ੍ਰੀਤ ਘੁੱਗੀ ਦੀ ਗੱਲ ਕੀਤੀ ਤੇ ਮੈਂ ਤੁਹਾਡਾ ਇੱਕ ਇੰਟਰਵਿਊ ਵੀ ਵੇਖ ਰਹੀ ਸੀ, ਤੁਹਾਡੀ ਜ਼ਿੰਦਗੀ ਵਿੱਚ ਉਹਨਾਂ ਦਾ ਇੱਕ ਖਾਸ ਯੋਗਦਾਨ ਵੀ ਹੈ, ਥੋੜਾ ਜਿਹਾ ਉਹਦੇ ਬਾਰੇ।
ਮੈਂ ਥੋੜਾ ਜਿਹਾ ਕੀ, ਜਿੰਨਾ ਮਰਜ਼ੀ ਬੁਲਵਾ ਲਓ ਜੀ, ਪਰ ਮੈਂ ਕਿਹਾ ਮੈਂ ਤਾਂ ਕਿੰਨੀ ਵਾਰ ਬੋਲ ਚੁੱਕਿਆ, ਬਟ ਮੈਂ ਆਪਣੇ ਕਰੀਅਰ ਜਾਂ ਪਰਸਨਲ ਲਾਈਫ ਦੇ ਅੰਦਰ ਕਦੇ ਵੀ ਕੋਈ ਪ੍ਰੋਬਲਮ 'ਚ ਹੋਵਾਂ ਜਾਂ ਮੈਨੂੰ ਕਿਸੇ ਦੀ ਸਲਾਹ ਦੀ ਲੋੜ ਆ, ਤਾਂ ਗੁਰਪ੍ਰੀਤ ਘੁੱਗੀ ਭਾਜੀ ਉਹ ਪਹਿਲੇ ਬੰਦੇ ਆ ਜਿਨ੍ਹਾਂ ਕੋਲ ਮੈਂ ਜਾਂਦਾ। ਆਲ ਥਰੂ ਮਾਈ ਲਾਈਫ, ਚਾਹੇ ਮੇਰੀ ਕੋਈ ਪਰਸਨਲ ਪ੍ਰੋਬਲਮ ਆ, ਚਾਹੇ ਕੋਈ ਮੇਰੀ ਪ੍ਰੋਫੈਸ਼ਨਲ ਪ੍ਰੋਬਲਮ ਆ, ਉਹਨਾਂ ਨੇ ਮੇਰੀ ਹਮੇਸ਼ਾ ਹੈਲਪ ਕੀਤੀ ਹੈ, ਮੈਨੂੰ ਸਲਾਹ ਦਿੱਤੀ ਹੈ। ਤੇ ਮੇਰੇ ਕਰੀਅਰ ਦੀ ਸ਼ੁਰੂਆਤ ਦੇ ਅੰਦਰ ਵੀ ਜਦ ਮੈਂ ਐਕਟਰ ਤੋਂ ਡਾਇਰੈਕਟਰ ਬਣਿਆ, ਉਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਚਾਂਸ ਦਿੱਤਾ ਸੀ ਮੇਰੀ ਵਹੁਟੀ ਦਾ ਵਿਆਹ। ਉਸ ਤੋਂ ਬਾਅਦ ਵੀ ਜਦ ਇਹ ਕੈਰੀ ਔਨ ਜੱਟਾ ਬਣ ਰਹੀ ਸੀਗੀ, ਕੈਰੀ ਔਨ ਜੱਟਾ ਦੀ ਜਿਹੜੀ ਹੈਗੀ ਕਹਾਣੀ, ਸਕਰੀਨ ਪਲੇ, ਉਹ ਇਹਨਾਂ ਨੂੰ ਪਸੰਦ ਆਇਆ ਸੀ ਗਿੱਪੀ ਜੀ ਨੂੰ, ਬਟ ਮੈਨੂੰ ਡਾਇਰੈਕਟਰ ਨਹੀਂ ਲੈ ਰਹੇ ਸੀਗੇ। ਤਾਂ ਉਹ ਘੁੱਗੀ ਭਾਜੀ ਨੇ ਹੀ ਕਨਵਿੰਸ ਕੀਤਾ ਸੀ ਉਹਨਾਂ ਨੂੰ ਕਿ ਮੈਨੂੰ ਇੱਕ ਵਾਰ ਚਾਂਸ ਦੇ ਕੇ ਦੇਖੋ। ਤਾਂ ਘੁੱਗੀ ਭਾਜੀ ਦੀ ਕਹਿਣ ਤੇ ਜਾਂ ਪਿੱਛੇ ਪੈਣ ਤੇ ਗਿੱਪੀ ਭਾਜੀ ਮੰਨੇ ਸੀ ਮੈਨੂੰ ਡਾਇਰੈਕਟਰ ਲੈਣ ਲਈ, ਅਦਰਵਾਈਜ਼ ਮੈਨੂੰ ਡਾਇਰੈਕਟਰ ਨਹੀਂ ਲੈ ਰਹੇ ਸੀ, ਕਹਾਣੀ ਲੈ ਰਹੇ ਸੀ ਸਿਰਫ। ਤੇ ਸੋ ਤੁਸੀਂ ਦੇਖੋ ਵੀ ਮੇਰੀ ਜੋ ਵੀ ਥੋੜ੍ਹੀ ਬਹੁਤ ਜਿਹੜੀ ਵੀ ਜਿੰਨੀ ਵੀ ਜਰਨੀ ਹੈਗੀ ਐਜ਼ ਅ ਡਾਇਰੈਕਟਰ, ਉਹਦੇ ਅੰਦਰ ਮੇਜਰ ਮੇਜਰ ਕੰਟਰੀਬਿਊਸ਼ਨ ਘੁੱਗੀ ਭਾਜੀ ਦਾ।
ਤੇ ਹੁਣ ਜਦੋਂ ਤੁਸੀਂ ਬੈਠਦੇ ਹੋ around the table with Gippy Grewal also and discuss ਕਰਦੇ ਹੋ ਕਿ ਅੱਛਾ, ਉਸ ਟਾਈਮ ਵਿੱਚ ਐਜ਼ ਡਾਇਰੈਕਟਰ ਪਹਿਲਾਂ ਨਹੀਂ ਤੁਸੀਂ ਕਰ ਰਹੇ ਸੀ, ਤੇ ਉਹ ਕਿਵੇਂ ਦਾ ਫਿਰ ਕਨਵਰਸੇਸ਼ਨ ਕਰਦੇ ਹੋ?
ਦੇਖੋ, ਮੇਰਾ ਪਰਸਨਲ ਨੇਚਰ ਇਹੋ ਜਿਹਾ, ਮੈਂ ਅਨਈਜ਼ੀ ਕੁਐਸਚਨਸ ਪੁੱਛਦਾ ਨਹੀਂ ਜਿਹੜਾ ਕਿਸੇ ਨੂੰ ਅਨਈਜ਼ੀ ਕਰੇ। ਤਾਂ ਉਹ ਜਿਹੀ ਚੀਜ਼ ਆਪਾਂ ਕਿਉਂ, ਮਤਲਬ ਉਹਨਾਂ ਦੇ ਮਨ 'ਚ ਨੈਚੁਰਲੀ, ਦੇਖੋ ਮੈਂ ਉਹਨਾਂ ਦੀ ਜਗ੍ਹਾ ਤੇ ਹੋਵਾਂ, ਮੈਂ ਵੀ ਮੈਨੂੰ ਆਪਣੇ ਆਪ ਨੂੰ ਮੈਂ ਡਾਇਰੈਕਟਰ ਨਾ ਲੈਂਦਾ, ਮੇਰੀ ਪਿਕਚਰ ਚੱਲੀ ਨਹੀਂ ਸੀਗੀ। ਇੱਥੇ ਸਾਰਾ ਕੁਝ ਡਿਪੈਂਡ ਕਰਦਾ ਤੁਸੀਂ ਕਿੰਨਾ ਕੁ ਚੱਲਦੇ ਹੋ, ਤੁਹਾਡੀ ਪਿਛਲਾ ਕੰਮ ਕਿੰਨਾ ਚੱਲਦਾ। ਇੱਥੇ ਤਾਂ ਫਿਲਮਾਂ ਤੇ ਡਿਪੈਂਡ ਕਰਦਾ ਫਰਾਈਡੇ ਟੂ ਫਰਾਈਡੇ, ਜਿਵੇਂ ਨਰੇਸ਼ ਜੀ ਕਹਿ ਰਹੇ ਸੀ ਵੀ ਭਾਵੇਂ ਮਹੀਨਾ ਵੱਧ ਲਾ ਕੇ ਸਕ੍ਰਿਪਟ ਅੱਛੀ ਲਿਖ ਲਓ, ਹੈ ਨਾ, ਉਹ ਜਿੱਥੇ ਤੁਹਾਨੂੰ ਕੌਨਫੀਡੈਂਸ ਨਹੀਂ ਉਹ ਫਿਲਮ ਨਾ ਬਣਾਓ। ਸੋ ਇੱਥੇ ਬਹੁਤ ਕੁਝ ਡਿਪੈਂਡ ਕਰਦਾ ਤੁਹਾਡੀ ਪ੍ਰੀਵੀਅਸ ਫਿਲਮ ਤੇ। ਜਦ ਮੇਰੀ ਪਿਛਲੀ ਪਿਕਚਰ ਨਹੀਂ ਚੱਲੀ ਸੀ, ਉਹਨਾਂ ਨੂੰ ਵੀ ਨਹੀਂ ਆਪਾਂ ਦੋਸ਼ ਦਿੰਦੇ ਜੀ। ਮੈਂ ਉਹਨਾਂ ਦੀ ਜਗ੍ਹਾ ਤੇ ਹੁੰਦਾ, ਸ਼ਾਇਦ ਮੈਂ ਵੀ ਐਂ ਸੋਚਦਾ ਕਿ ਕੋਈ ਸਕਸੈਸਫੁਲ ਬੰਦੇ ਨਾਲ ਡਾਇਰੈਕਟਰ ਲੈ ਕੇ ਕੰਮ ਕੀਤਾ ਜਾਵੇ। ਸੋ ਇਹ ਬੜੀ ਨਾਰਮਲ ਸੋਚ ਆ, ਔਰ ਹੁਣ ਜੇ ਆਪਾਂ ਯਾਦ ਕਰਕੇ ਉਹਨਾਂ ਨੂੰ ਪੁੱਛੀਏ ਤਾਂ ਮੈਨੂੰ ਲੱਗਦਾ ਇਹ
ਨਹੀਂ, ਕਦੇ ਉਹਨਾਂ ਨੇ, ਸੌਰੀ ਮੈਂ ਤੁਹਾਡੀ ਗੱਲ ਕੱਟ ਕਰੀ ਹਾਂ, ਕਦੇ ਉਹਨਾਂ ਨੇ ਕਿਹਾ ਹੋਵੇ ਕਿ ਮੈਂ ਤਾਂ ਸਹੀ ਡਿਸੀਜਨ ਲਾਈਕ ਲਿੱਤਾ ਹੁਣ?
ਦੇਖੋ, ਇਹ ਤਾਂ ਉਹਨਾਂ ਨੇ ਮੈਨੂੰ ਕਿਹਾ ਹੀ ਹੈ ਜੀ ਕਿ ਮੈਨੂੰ ਲੱਗਦਾ ਮੈਂ ਸਹੀ ਡਿਸੀਜਨ ਲਿਆ ਸੀ, ਤਾਂ ਕਈ ਵਾਰ ਕਹਿ ਚੁੱਕੇ ਨੇ। ਹਾਂਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।